ਸਵੇਰ ਦਾ ਪਤਾ ਨਹੀਂ ਕੀ ਖਾਧਾ ਇਹਨੇ। ਸੋ ਹੁਣ ਖਾਂਦੇ ਆ ਜੀ ਗਰਮਾ ਗਰਮ ਮੈਗੀ। ਲਓ ਜੀ, ਚਾਹ ਦਾ ਟਾਈਮ ਹੋ ਗਿਆ। ਬਾਪੂ ਜੀ ਹੋਣਾਂ ਵੱਲੋਂ ਚਾਹ ਵੀ ਆ ਗਈ ਹੈ ਸਵੇਰ ਦੀ। ਸੋ ਚਾਹ ਪੀ ਕੇ ਨਿਕਲਦੇ ਆ ਆਪਣੇ ਅਗਲੇ ਸਫ਼ਰ ਲਈ। ਚਾਚਾ, ਰੈਡੀ ਹੋ ਜੀ? ਓਕੇ ਜੀ, ਓਕੇ। ਸੋ ਨਿਕਲਦੇ। ਤੁਸੀਂ ਨਹੀਂ ਚਾਹ ਪੀਓਗੇ? ਠੀਕ ਹੈ, ਠੀਕ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਜਾ ਰਹੇ ਹਾਂ ਜੀ ਜੈਪੁਰ ਤੋਂ ਦਿੱਲੀ ਵੱਲ ਨੂੰ, ਦਿੱਲੀ ਹਾਈਵੇ ਐਕਸਪ੍ਰੈਸ। ਸੋ ਅੱਜ ਅਸੀਂ ਸਫ਼ਰ ਕਰਾਂਗੇ ਕੋਈ 120 ਕਿਲੋਮੀਟਰ, 120 ਤੋਂ 130 ਕਿਲੋਮੀਟਰ ਲਈ, ਕਿਉਂਕਿ ਦਿੱਲੀ ਸਾਨੂੰ ਇੱਥੋਂ 180 ਕਿਲੋਮੀਟਰ ਹੋਰ ਆ। ਸੋ ਸਵੇਰੇ ਸਵੇਰੇ ਆਪਾਂ ਨਾਸ਼ਤਾ ਨਹੀਂ ਕਰਕੇ ਆਏ, ਸੋ ਹੁਣ ਆਪਾਂ ਇੱਥੇ ਰੁਕ ਕੇ ਨਾਸ਼ਤਾ ਵਗੈਰਾ ਕਰਾਂਗੇ। ਚਾਹ ਵਗੈਰਾ ਸਾਨੂੰ ਪਿੱਛੋਂ ਜਿਹੜੇ ਪੰਪ ਵਾਲੇ ਆਪਣੇ ਬਾਪੂ ਸੀ, ਉਹਨਾਂ ਨੇ ਪਿਲਾ ਦਿੱਤੀ ਸੀ। ਵੈਸੇ ਉਹ ਸਾਨੂੰ ਨਾਸ਼ਤੇ ਵੱਲੋਂ ਵੀ ਕਹਿ ਰਹੇ ਸੀ ਕਿ ਤੁਹਾਨੂੰ ਮੈਂ ਖਵਾਨਾ ਬਾਜਰੇ ਦੀਆਂ ਰੋਟੀਆਂ, ਪਰ ਅਸੀਂ ਕਹਿੰਦਾ ਬਾਪੂ ਟਾਈਮ ਬਹੁਤ ਜ਼ਿਆਦਾ ਹੋ ਜਾਣਾ, ਕਿਉਂਕਿ ਸਫ਼ਰ ਅੱਜ ਥੋੜ੍ਹਾ ਜ਼ਿਆਦਾ ਕੱਢਣਾ ਸੀ। ਸੋ ਦਿਨ ਬਹੁਤ ਵਧੀਆ ਲੱਗਾ। ਰਾਤੀ ਥੋੜ੍ਹੀ ਜਿਹੀ ਬਾਰਿਸ਼ ਆਈ, ਬਟ ਇਹ ਹੋ ਗਿਆ ਵਧੀਆ ਕਿ ਸਾਨੂੰ ਟੈਂਟ ਲਾਉਣ ਦੀ ਲੋੜ ਨਹੀਂ ਪਈ, ਉਹਨਾਂ ਨੇ ਸਾਨੂੰ ਕਮਰਾ ਦੇ ਦਿੱਤਾ ਸੀ। ਸੋ ਅੱਜ ਦਿਨ ਵਧੀਆ ਲੱਗਾ, ਮਾੜੀ ਮੋਟੀ ਬੱਦਲਵਾਈ ਬਣੀ ਹੋਈ ਆ। ਸੋ ਨਾਸ਼ਤਾ ਕਰਕੇ ਨਿਕਲਦੇ ਆ ਆਪਣੇ ਅਗਲੇ ਸਫ਼ਰ ਲਈ। ਚਾਚੇ ਨਾਲ ਰੇਸ ਲੱਗੀ ਅੱਜ। ਚਾਚਾ ਹਾਈਵੇ ਆ। ਖਿੱਚ ਚਾਚਾ, ਖਿੱਚ ਕੇ ਰੱਖ ਅੱਜ ਕੰਮ। ਅੱਜ ਲੱਗੀ ਆ ਚਾਚੇ ਨਾਲ ਰੇਸ। ਚਾਚਾ ਜਾਣ ਡਿਆ 911 ਵਾਂਗੂ ਉੱਡਦਾ ਈ। ਹਾਂ। ਓ ਹੋ ਹੋ ਹੋ। ਵੀਡੀਓ ਬਣਾਉਂਦੇ ਫੋਨ ਹੱਥ ਚੋਂ ਨਿਕਲ ਗਿਆ ਔਰ ਸੜਕ ਤੇ ਜਾ ਡਿੱਗਾ। ਸਪੀਡ ਆਪਣੀ ਕੋਈ 25 ਤੋਂ 28 ਦੇ ਵਿਚਕਾਰ ਸੀ ਸਾਈਕਲ ਦੀ। ਇੱਕ ਪਲ ਤਾਂ ਲੱਗਾ ਕਿ ਟੁੱਟ ਗਿਆ ਹੋਏਗਾ, ਪਰ ਬਚਾ ਰਿਹਾ। ਮਾਮੂਲੀ ਜਿਹੇ ਸਕ੍ਰੈਚ ਆਏ ਆ ਗਾਰਡ ਨੂੰ, ਬਾਕੀ ਸਕਰੀਨ ਵਗੈਰਾ, ਕੈਮਰਾ ਵਗੈਰਾ ਬਚਾਅ ਹੋ ਗਿਆ। ਪਹਿਲੀ ਵਾਰੀ ਫੋਨ ਡਿੱਗਾ ਪੂਰੇ ਟੂਰ ਦੇ ਵਿੱਚ ਹੱਥੋਂ, ਉਹ ਡਿੱਗਾ ਵੀ ਸੜਕ ਉੱਤੇ, ਪਰ ਬਚਾ ਰਿਹਾ।
ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਤੇਰਾ ਘਰ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਸੋ 35 ਕਿਲੋਮੀਟਰ ਸਫ਼ਰ ਕੱਢ ਕੇ ਆਏ ਆ ਜੀ ਪਿਛਲੇ 2 ਘੰਟਿਆਂ 'ਚ। ਸੋ ਆਪਣਾ ਅੱਜ ਦਾ ਜਿਹੜਾ ਬਾਕੀ ਦਾ ਟਾਰਗੇਟ ਆ, ਕੋਈ 80 ਕੁ ਕਿਲੋਮੀਟਰ ਹੋਰ ਬਚਿਆ। ਸੋ ਟਾਈਮ ਹੋ ਚੁੱਕਿਆ ਜੀ 12 ਵਜੇ ਦਾ। ਪਾਣੀ ਪੀਣ ਵਾਸਤੇ ਰੁਕੇ ਆ ਪੰਪ ਤੇ, ਕੋਈ 10 ਮਿੰਟ ਵਿਸ਼ਰਾਮ ਕਰਕੇ ਕਰਦੇ ਆ ਆਪਣਾ ਸਫ਼ਰ ਸ਼ੁਰੂ ਫਿਰ ਤੋਂ। ਹਾਂਜੀ, ਇੱਕੋ ਗੋਲੀ ਬਚੀ ਆ।
ਤੇ ਕਿੱਥੇ ਗਈਆਂ?
ਤੇ ਖਾਧੀਆਂ, ਹੋਰ ਕਿੰਨੇ ਖਾਧੀਆਂ? ਅਸੀਂ ਖਾਧੀਆਂ। ਕਿੰਨੀਆਂ ਸੀ ਗੋਲੀਆਂ ਚ? 10 ਤੇ ਗੋਲੀਆਂ ਅੱਜ ਦੇ ਖਾਣ ਡੇ ਆ। ਆ ਜਾ।
20 ਗੋਲੀਆਂ। ਆਵੇ ਦੋ ਦੋ।
ਤੇ ਲਾਸਟ ਹੀ ਆ।
ਬਸ ਕਰੋ, ਕਿੰਨੀਆਂ ਪਾਣੀਆਂ ਹੁਣ? ਪਾ ਦੋ ਹੁਣ, ਆਪ ਤੇ ਪਾ ਲਈ ਤੁਸੀਂ।
ਦੋ ਤੈਨੂੰ, ਦੋ ਮੈਨੂੰ ਆ ਗਿਆ, ਹੋਰ ਕਿੰਨੀਆਂ ਚਾਹੀਦੀਆਂ?
ਇੱਕ ਕੰਮ ਕਰੋ, ਇੱਥੇ ਪਾਣੀ ਫੇਰ ਕੇ ਚੰਗੀ ਤਰ੍ਹਾਂ ਪਾ ਲਓ।
ਇਹ ਆਪਾਂ ਨੂੰ ਬੀਕਾਨੇਰ ਤੋਂ ਮਿਲਿਆ ਸੀ।
ਫੌਜੀ ਕੋਈ ਰਿਟਾਇਰਡ ਆਇਆ ਜੀ ਆਪਣੀ ਜੌਬ ਤੋਂ, ਤੇ ਹਰਿਆਣੇ ਵਾਲੇ ਦੇਖੋ।
ਰਾਜਸਥਾਨ ਵਾਲੇ।
ਹਾਂ, ਰਾਜਸਥਾਨ ਵਾਲੇ, ਸੌਰੀ, ਰਾਜਸਥਾਨ ਵਾਲੇ ਪੂਰੀਆਂ ਗੱਡੀਆਂ ਲਾ ਕੇ ਬੜੇ ਸ਼ੌਕ ਨਾਲ ਉਹਨੂੰ ਘਰ ਲੈ ਕੇ ਜਾ ਰਹੇ ਨੇ। ਬਹੁਤ ਵਧੀਆ ਜੀ, ਬੰਦਾ ਆਪਣੀ ਨੌਕਰੀ ਕਰਕੇ ਆਪਣੇ ਘਰ ਤੁਰ ਪਿਆ, ਬਹੁਤ ਖੁਸ਼ੀ ਦੀ ਗੱਲ ਹੈ।
आप आर्मी में थे?
हाँ।
ठीक है, अभी रिटायरमेंट?
नहीं, हाँ।
अच्छा, ठीक है, ठीक है। अमृतसर में?
अमृतसर।
ठीक है। अभी जहाँ से एक आदमी जा रहे थे कोई गाड़ियाँ लेके 10-15, वो भी शायद रिटायर्ड होके आया कोई।
हाँ।
आर्मी वाला ऑफिसर था कोई।
रिटायर्ड हुए हैं, हमारे गांव के।
अच्छा, आपके गांव के ही है। ठीक है, ऑफिसर थे यहाँ कोई जेसी वगैरह?
नहीं, मैं आदर्श राय।
ਠੀਕ ਹੈ, ਠੀਕ ਹੈ, ਚਲੋ। ਉਹ ਸਾਹਮਣੇ ਦੇਖ ਰਹੇ ਸੀ ਜਾਂਦੇ ਜਾਂਦੇ, ਬੰਦੇ ਕੰਮ ਕਰ ਰਹੇ ਆ, ਬਹੁਤ ਜ਼ਿਆਦਾ ਹਾਈਟ ਤੇ ਆ। ਕਮ ਸੇ ਕਮ ਇਹ ਜ਼ਿਆਦਾ ਨਹੀਂ ਤਾਂ ਕੋਈ 150 ਤੋਂ 200 ਫੁੱਟ ਦੀ ਹਾਈਟ ਤੇ ਆ। ਉਹ ਦੂਰੋਂ ਬਿਲਕੁਲ ਕੀੜੀਆਂ ਵਰਗੇ ਲੱਗ ਰਹੇ ਆ। ਬਹੁਤ ਰਿਸਕੀ ਜੋਬ ਆ, ਪਰ ਕੰਮ ਤੇ ਕੰਮ ਹੀ ਆ। ਅਗਰ ਤੁਸੀਂ ਦੂਰ ਦੇ ਵਿਊ ਨਾਲ ਦੇਖਾਂਗੇ ਤਾਂ ਆਪਾਂ ਨਹੀਂ ਦੇਖ ਸਕਦੇ ਇਹਨਾਂ ਨੂੰ। ਸਾਰਾ ਢਿੱਡ ਦਾ ਮਸਲਾ। ਕੋਈ 70 ਕੁ ਕਿਲੋਮੀਟਰ ਸਫ਼ਰ ਕਰ ਚੁੱਕੇ ਆ ਆਪਾਂ। ਟਾਈਮ ਹੋ ਗਿਆ 1:30 ਵਜੇ ਦਾ। ਥੋੜੀ ਸ਼ਹਿਰ ਤੋਂ ਬਾਹਰ ਆ ਕੇ, ਸ਼ਾਹਪੁਰਾ ਤੋਂ ਕੋਈ 3 ਕਿਲੋਮੀਟਰ ਪਿੱਛੇ। ਇੱਥੇ ਬਣਾਵਾਂਗੇ ਆਪਣਾ ਦੁਪਹਿਰ ਦਾ ਖਾਣਾ ਔਰ ਕੁਝ ਕੁਝ ਪਲ ਕਰਾਂਗੇ ਰੈਸਟ, ਕਿਉਂਕਿ ਅੱਜ ਕਾਫੀ ਜ਼ਿਆਦਾ ਸਾਈਕਲ ਖਿੱਚ ਕੇ ਆਏ ਆ ਆਪਾਂ। ਸੋ ਇੱਕ ਤਾਂ ਛਾਂ ਵਗੈਰਾ ਵੀ ਹੈ ਇੱਥੇ, ਰੋਡ ਤੋਂ ਇੱਕਦਮ ਸਾਈਡ ਤੇ ਆ, ਥੋੜਾ ਗਾਰਡਨ ਜਿਹਾ ਟਾਈਪ ਏਰੀਆ। ਸੋ ਇੱਥੇ ਬਣਾਉਂਦੇ ਆ ਆਪਣਾ ਖਾਣਾ ਤੇ ਫਿਰ ਚੱਲਦੇ ਆ ਅਗਲੇ ਸਫ਼ਰ ਵਾਸਤੇ। Cycling life.
ਸੋ ਸਫ਼ਰ ਕਰ ਚੁੱਕੇ ਆ ਜੀ ਆਪਣਾ ਹੁਣ ਤੱਕ ਦਾ 2000 ਕਿਲੋਮੀਟਰ ਦੇ ਆਸ-ਪਾਸ। ਇੱਥੋਂ ਦਿੱਲੀ ਕਰੀਬ 115 ਤੋਂ 20 ਕਿਲੋਮੀਟਰ ਹੋਰ ਆ। ਜਿੰਨਾ ਆਪਣੇ ਕੋਲ ਅੱਜ ਸਫ਼ਰ ਹੋ ਸਕੇਗਾ, ਓਨਾ ਕਰਾਂਗੇ, ਬਾਕੀ ਦਾ ਆਪਾਂ ਕੱਲ੍ਹ ਕਰਾਂਗੇ। ਕੱਲ੍ਹ ਅਸੀਂ ਰੁਕਾਂਗੇ ਗੋਪੀ ਵੀਰ ਦੇ ਫਲੈਟ ਤੇ। ਉਹ ਆਪ ਤੇ ਨਹੀਂ ਇੱਥੇ ਹੈਗਾ, ਬੰਬੇ ਗਿਆ ਹੋਇਆ ਕੋਰਸ ਵਾਸਤੇ। ਸੋ ਉਹਨੇ ਆਲਰੇਡੀ ਕਿਸੇ ਨੂੰ ਕਹਿ ਦਿੱਤਾ, ਕਿਸੇ ਵੀਰ ਭਰਾ ਨੂੰ ਅੱਗੋਂ ਰਿਸੀਵ ਕਰਨ ਵਾਸਤੇ। ਸੋ ਕੱਲ੍ਹ ਉੱਥੇ ਪਹੁੰਚ ਕੇ ਕੱਲ੍ਹ ਦਾ ਦਿਨ ਉੱਥੇ ਰੁਕਾਂਗੇ ਰਾਤ, ਔਰ ਪਰਸੋਂ ਦਿਨ ਘੁੰਮਾਂਗੇ ਪੂਰਾ ਦਿੱਲੀ, ਔਰ ਫਿਰ ਉਸ ਤੋਂ ਅਗਲੇ ਦਿਨ ਚੱਲਾਂਗੇ ਪਿੰਡ ਵੱਲ ਨੂੰ। ਇਹ ਸਭ ਤੋਂ ਵੱਡਾ ਸਫ਼ਰ ਸੀ ਸਾਡੇ, ਉਹ ਸਾਡਾ ਪਹਿਲਾ ਸਫ਼ਰ ਸੀ ਔਰ ਸਭ ਤੋਂ ਵੱਡਾ ਸਫ਼ਰ ਹੋ ਗਿਆ। ਸੋ ਕਦੋਂ ਸ਼ੁਰੂ ਹੋਇਆ, ਕਦੋਂ ਖਤਮ ਹੋਣ ਤੇ ਆ ਗਿਆ, ਪਤਾ ਹੀ ਨਹੀਂ ਚੱਲਿਆ। ਅੱਜ 24ਵਾਂ ਦਿਨ ਆ ਆਪਣਾ। ਸੋ ਜਿੰਨਾ ਵੀ ਸਫ਼ਰ ਕੀਤਾ, ਬਹੁਤ ਵਧੀਆ ਰਿਹਾ। ਅੱਜ ਦੀ ਸ਼ਾਮ ਅਸੀਂ ਕਿਸੇ ਪੰਪ ਵਗੈਰਾ ਤੇ ਰੁਕਾਂਗੇ ਔਰ ਇਸ ਤੋਂ ਬਾਅਦ ਫਿਰ ਸਿੱਧਾ ਆਪਾਂ ਦਿੱਲੀ ਰੁਕਣਾ ਜਾ ਕੇ ਫਲੈਟ 'ਚ। ਸੋ ਇਸ ਸਫ਼ਰ ਨਾਲ ਆਪਣੀ ਕੈਪੇਬਿਲਿਟੀ ਦਾ ਵੀ ਪਤਾ ਚੱਲ ਗਿਆ। ਵਧੀਆ ਸੀ, ਵਧੀਆ ਸਫ਼ਰ ਨਿਕਲ ਗਿਆ। ਪੂਰਾ ਇੰਜੋਏ ਕੀਤਾ ਸਫ਼ਰ ਨੂੰ ਔਰ ਬਹੁਤ ਕੁਝ ਸਿੱਖਿਆ ਇਸ ਸਫ਼ਰ ਤੋਂ। ਹਾਂਜੀ।
ਬਹੁਤ ਵਧੀਆ ਸਫ਼ਰ ਰਿਹਾ। ਬਹੁਤ ਮਜ਼ਾ ਆਇਆ ਸਫ਼ਰ 'ਚ।
ਅੱਛਾ, ਪਾਣੀ ਥੋੜ੍ਹਾ ਹੋਰ ਪਾ ਦੇ। ਚੱਲ। ਸੋ ਹੁਣ ਖਾਂਦੇ ਆ ਜੀ ਗਰਮਾ ਗਰਮ ਮੈਗੀ। ਨਮਕ। ਮੈਗੀ ਆਪਣੀ ਹੋ ਗਈ ਆ ਰੈਡੀ। ਮੈਗੀ ਖਾ ਕੇ ਕਰਦੇ ਆ ਅੱਧਾ ਘੰਟਾ ਰੈਸਟ ਤੇ ਫੇਰ ਨਿਕਲਦੇ ਆ ਅੱਗੇ ਸਫ਼ਰ ਨੂੰ।
ਮੈਗੀ ਹੋ ਗਈ ਜੀ ਰੈਡੀ।
ਗਰਮਾ ਗਰਮ ਮੈਗੀ।
ਜਿੰਨਾ ਵੀ ਅੱਜ ਸਫ਼ਰ ਕਰਕੇ ਆਏ ਆ, ਉਹ ਸਾਰਾ ਬਿਜ਼ੀ ਰੋਡ ਸੀ, ਸਾਰਾ ਹੀ ਬਿਜ਼ੀ ਏਰੀਆ ਸੀ। ਦੋਨੋਂ ਤਰਫ ਬਿਲਡਿੰਗਾਂ ਵਗੈਰਾ, ਸ਼ਹਿਰ ਵਗੈਰਾ ਆਉਂਦੇ ਰਹੇ। ਕੋਈ 500 ਮੀਟਰ ਤੱਕ ਖਾਲੀ ਦਿਖਿਆ, ਬਾਕੀ ਸਾਰਾ ਹੀ ਇਦਾਂ ਹੀ ਬਿਜ਼ੀ ਰਿਹਾ। ਅੱਜ ਸਾਈਕਲ ਚਲਾਉਣ 'ਚ ਵੀ ਥੋੜੀ ਦਿੱਕਤ ਆਈ, ਕਿਉਂਕਿ ਬਿਜ਼ੀ ਹੋਣ ਕਰਕੇ ਸਾਨੂੰ ਲਿੰਕ ਰੋਡ ਦੇ ਨਾਲ ਨਾਲ, ਹਾਈਵੇ ਦੇ ਨਾਲ ਲਿੰਕ ਰੋਡ ਤੇ ਚੱਲਣਾ ਪਿਆ। ਬਟ ਇਹ ਹੈ ਕਿ ਅਸੀਂ ਕਮ ਸੇ ਕਮ 50 ਤੋਂ 60 ਕਿਲੋਮੀਟਰ ਲਿੰਕ ਰੋਡ ਤੇ ਚੱਲੇ ਹਾਂ ਅੱਜ। ਸੋ ਲਿੰਕ ਰੋਡ ਵੀ ਉਨਾ ਬਿਜ਼ੀ ਜਿੰਨਾ ਹਾਈਵੇ ਬਿਜ਼ੀ ਆ। ਅਸੀਂ ਇਸ ਕਰਕੇ ਅੱਜ ਜ਼ਿਆਦਾ ਸਫ਼ਰ ਕਰ ਰਹੇ ਹਾਂ ਕਿ ਕੱਲ ਦਾ ਸਫ਼ਰ ਆਪਣਾ ਘੱਟ ਰਹੇ, ਕਿ ਆਪਾਂ ਟਾਈਮ ਨਾਲ ਦਿੱਲੀ ਪਹੁੰਚ ਜਾਈਏ। ਇਹ ਤੁਸੀਂ ਦੇਖ ਸਕਦੇ ਹੋ, ਹਾਈਵੇ ਦੇ ਨਾਲ ਨਾਲ ਲਿੰਕ ਰੋਡ ਵੀ ਉਨਾ ਹੀ ਬਿਜ਼ੀ ਚੱਲ ਰਿਹਾ। ਮੈਂ ਗੱਡੀਆਂ ਆ ਰਹੀਆਂ। ਇਹ ਜ਼ਿਆਦਾ ਪਰੇਸ਼ਾਨੀ ਹੋਈ ਆ ਸਾਨੂੰ ਸਫ਼ਰ ਕਰਨ 'ਚ। ਛੋਟੀਆਂ ਮੋਟੀਆਂ ਗੱਡੀਆਂ ਤੇ ਚੱਲਦੀਆਂ, ਬਟ ਵੱਡੇ ਹੈਵੀ ਟਰੱਕ ਵੀ ਜਾ ਰਹੇ ਆ ਨਾਲ ਨਾਲ, ਕਿਉਂਕਿ ਜੈਪੁਰ ਦਿੱਲੀ ਹਾਈਵੇ ਐਕਸਪ੍ਰੈਸ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ। ਉਹ ਜਦੋਂ ਵੀ ਐਕਸੀਡੈਂਟ ਹੁੰਦਾ, ਤਿੰਨ ਚਾਰ ਗੱਡੀਆਂ ਇਕੱਠੀਆਂ ਟਕਰਾਉਂਦੀਆਂ। ਕਾਫੀ ਜਗ੍ਹਾ ਤੇ ਦੇਖਿਆ ਗੱਡੀਆਂ ਵਾਪਸ ਮੁੜ ਰਹੀਆਂ ਔਰ ਲਿੰਕ ਰੋਡ ਤੇ ਜਾ ਰਹੀਆਂ। ਸੋ ਅਸੀਂ ਜਿਸ ਫਲੋ 'ਚ ਸਾਈਕਲ ਚਲਾਉਣਾ ਚਾਹੁੰਦੇ ਸੀ ਅੱਜ, ਉਸ ਫਲੋ 'ਚ ਸਾਈਕਲ ਚਲਾ ਨਹੀਂ ਸਕੇ, ਕਿਉਂਕਿ ਬਿਜ਼ੀ ਰੂਟ ਹੈ ਔਰ ਸੇਫਟੀ ਲੈ ਕੇ ਚੱਲਣਾ ਪੈਂਦਾ ਇੱਥੇ। ਆਹ ਤੁਸੀਂ ਦੇਖ ਰਹੇ ਹੋ, ਪਿੱਛੇ ਦੱਸ ਰਹੇ ਸੀ ਕਿ 10 ਕਿਲੋਮੀਟਰ ਪੂਰਾ ਜਾਮ ਲੱਗਾ ਹੋਇਆ। ਸੋ ਇਸੇ ਕਰਕੇ ਲਿੰਕ ਰੋਡ ਵੀ ਉਨਾ ਹੀ ਬਿਜ਼ੀ ਚੱਲ ਰਿਹਾ ਅੱਜ। ਸੋ ਜਿਸ ਸਪੀਡ ਨਾਲ ਇਹ ਚੱਲ ਰਿਹਾ, ਅਗਰ ਇਸ ਸਪੀਡ ਨਾਲ ਚੱਲਦੇ ਰਹਿਣਗੇ, ਇਹਨਾਂ ਤੋਂ ਪਹਿਲਾਂ ਦਿੱਲੀ ਪਹੁੰਚ ਜਾਂਗੇ ਆਪਾਂ। ਆ ਚਾਚੇ ਨੇ ਪਤਾ ਨਹੀਂ ਲੱਤਾਂ 'ਚ ਕਿਹੜਾ ਸਰੀਆ ਪਵਾਇਆ, ਇਹ ਥੱਕਦਾ ਹੀ ਹੈ ਨਹੀਂ, ਤੇ ਜਦੋਂ ਥੱਕਦਾ ਫਿਰ ਚੰਗੀ ਤਰ੍ਹਾਂ ਥੱਕਦਾ। ਅੱਜ ਸਵੇਰ ਦੀ ਇਹਨੇ ਇੱਕੋ ਸਪੀਡ ਵੱਟੀ ਆ, ਪਤਾ ਨਹੀਂ ਕਿਹੜਾ ਜਾ ਕੇ ਮੈਡਲ ਜਿੱਤਣਾ ਇਹਨੇ।
ਆ ਗਿਆ ਜੀ ਮੇਨ ਟੋਲ ਪਲਾਜ਼ਾ। ਇੱਥੋਂ ਥੋੜੀ ਦੂਰ ਤੋਂ ਰਾਜਸਥਾਨ ਦੀ ਹੱਦ ਖਤਮ ਹੋ ਜਾਏਗੀ ਔਰ ਰਾਜਸਥਾਨ ਦੀ ਧਰਤੀ ਨੂੰ ਆਪਾਂ ਅਲਵਿਦਾ ਕਹਿ ਦਾਂਗੇ ਅੱਜ। ਸਵੇਰ ਦਾ ਪਤਾ ਨਹੀਂ ਕੀ ਖਾਧਾ ਇਹਨੇ, ਖਾਧਾ ਤੇ ਉਹੀ ਕੁਛ ਹੈ ਜੋ ਮੈਂ ਖਾਧਾ, ਬਟ ਹੁਣ ਮੁਸ਼ਕਲ ਨਾਲ ਰੋਕਿਆ ਇਹਨੂੰ,
90 ਪਾਰ।
ਹੁਣ ਮੁਸ਼ਕਲ ਨਾਲ ਰੋਕਿਆ ਇਹਨੂੰ।
90 ਪਾਰ।
ਪਤਾ ਨਹੀਂ ਕੀ ਖਾ ਕੇ ਤੁਰਿਆ ਸੀ ਇਹ, ਕੋਈ ਐਕਸਟਰਾ ਹੀ ਖਾ ਰਿਹਾ ਲੱਗਦਾ ਮੇਰੇ ਨਾਲੋਂ। ਇਹਨੇ ਜਿਹੜੀ ਰੇਲ ਬੰਨੀ ਹੈ ਸਵੇਰ ਦੀ ਅੱਜ,
ਖਾਣਾ ਵੀ ਟਾਈਮ।
ਜਿਹੜੀ ਇਹਨੇ ਰੇਲ ਬੰਨੀ ਹੈ ਨਾ ਸਵੇਰ ਦੀ ਚਾਚੇ ਨੇ ਅੱਜ, ਧੰਨ ਹੈ ਓਏ, ਧੰਨ ਹੈ ਚਾਚਾ।
दोनों आ जाओगे इसमें?
हाँ जी।
पैर भी फैलेंगे नहीं।
नहीं, वो ऐसे लगता है, बाद में जब लेटते हैं तो हो जाता है, 6 फुट हो जाता है जी।
पूरा लंबा हो जाएगा। हाँ हाँ, बढ़ जाता है।
हाँ, ਥੱਲੇ ਆਣ ਦੋ, बीच में सामान आ जाता ना, साइड साइड में हो।
बढ़िया घर बना रखा है तुमने तो अपना।
हाँ जी, खर्चा बच जाता ना इससे। हाँ, मतलब हमारा सिर्फ
यार अपने आराम से
हाँ हाँ
बस्ती सौ को डिस्टर्ब ही ना।
हाँ, बस साइड पे।
कब उठो बस।
नहीं, हम सुबह निकल जाते हैं अपना 8, 8:30 बजे निकल जाते हैं हम, क्योंकि हमने दिन में सफ़र आज हम करके आए हैं 110 किलोमीटर।
110 किलोमीटर।
हाँ, जहाँ तक सुबह चले थे हम कोई 9:30 बजे, तो 110 किलोमीटर। अभी हमें कोई जगह का एग्जैक्ट पता नहीं, पंप पे रुके थे, वो जगह का नाम अभी कोई याद नहीं है हमें, क्योंकि हम चले थे जयपुर से। जयपुर से सिर्फ 60 किलोमीटर आए थे, वहाँ से आगे 110 किलोमीटर एक ही है।
बाईपास तो है।
ਸੋ ਰਾਜਸਥਾਨ ਦੀ ਸਰਹੱਦ ਨੂੰ ਛੱਡ ਕੇ ਹਰਿਆਣੇ ਦੀ ਸਰਹੱਦ 'ਚ ਐਂਟਰ ਕਰ ਗਏ ਹਾਂ। ਇੱਥੋਂ ਜਿਸ ਪੰਪ 'ਤੇ ਆਪਾਂ ਅੱਜ ਰੁਕੇ ਹਾਂ, ਇੱਥੋਂ ਕੋਈ 200 ਕੁ ਮੀਟਰ ਦੀ ਦੂਰੀ 'ਤੇ ਰਾਜਸਥਾਨ ਦਾ ਲਾਸਟ ਪੰਪ ਹੈ। ਸੋ ਉੱਧਰ ਜਿਹੜਾ ਤੇਲ ਹੈ ਉਹ ਕੋਈ 8-9 ਰੁਪਏ ਮਹਿੰਗਾ ਔਰ ਇੱਥੇ ਜਿਹੜਾ ਤੇਲ ਆ ਉਹ ਕੋਈ 8-10 ਰੁਪਏ ਸਸਤਾ। ਸੋ ਬਿਲਕੁਲ ਆਪਾਂ ਕੰਢੇ 'ਤੇ ਬੈਠੇ ਹਾਂ। ਸੋ ਕਹਿ ਲਈਏ, ਸਮਝ ਲਈਏ ਕਿ ਜਿੱਦਾਂ ਰਾਜਸਥਾਨ ਔਰ ਹਰਿਆਣੇ ਦੀ ਹੱਦ ਦੇ ਬਿਲਕੁਲ ਆਪਾਂ ਪੁਆਇੰਟ 'ਤੇ ਬੈਠੇ ਹੋਏ ਹਾਂ ਅੱਜ, ਬਿਲਕੁਲ ਪੁਆਇੰਟ 'ਤੇ ਬੈਠੇ ਹੋਏ ਹਾਂ। ਸੋ ਇੱਥੋਂ ਅਸੀਂ ਆਪਣਾ ਸਫ਼ਰ ਸ਼ੁਰੂ ਕਰਾਂਗੇ ਸਵੇਰੇ। ਹੁਣ ਬਣਾਵਾਂਗੇ ਆਪਾਂ ਰਾਤ ਦਾ ਡਿਨਰ ਆਪਣਾ ਔਰ ਫਿਰ ਕਰਦੇ ਹਾਂ ਰੈਸਟ। ਟੈਂਟ ਆਪਾਂ ਲਗਾ ਲਿਆ। ਚਾਚੇ ਹੋਣਾਂ ਨੇ ਅੱਜ ਜਿਹੜੇ ਫੱਟੇ ਚੱਕੇ ਆ ਸਪੀਡ ਵਾਲੇ, ਮੈਂ ਫੈਨ ਹੋ ਗਿਆ ਚਾਚਾ ਤੇਰਾ। ਤੂੰ ਇਹ ਦੱਸ ਵੀ ਲੱਤਾਂ 'ਚ ਕਿਹੜੇ ਸਰੀਏ ਪਵਾਏ ਆ, ਜਿਹੜੀ ਸਪੀਡ ਤੂੰ ਅੱਜ ਵੱਟੀ ਆ ਨਾ, ਮੈਂ ਤੈਨੂੰ ਮੂੰਹ ਤੇ ਕਹਿਣਾ ਚਾਹੁੰਦਾ ਸੀ ਵੀ ਕੀ ਖਾਧਾ ਸੀ ਸਵੇਰੇ ਅੱਜ। ਸੋ ਸਫ਼ਰ ਆਪਣਾ ਅੱਜ ਦਾ ਇੱਥੇ ਸਮਾਪਤ ਹੋ ਰਿਹਾ। ਖਾਣਾ ਬਣਾ ਕੇ ਛਕ ਕੇ ਲੰਗਰ ਪ੍ਰਸ਼ਾਦਾ ਤੇ ਫਿਰ ਕਰਦੇ ਹਾਂ ਰੈਸਟ। ਸਫ਼ਰ ਅੱਜ ਕੇ ਕਰੀਬ ਆਪਾਂ 110 ਕਿਲੋਮੀਟਰ ਕਰ ਹੀ ਲਿਆ ਹਨਾ। ਸੋ ਆਪਣਾ ਕੋਈ ਸਫ਼ਰ ਬਚਿਆ ਕੱਲ੍ਹ ਦਾ 70 ਕੁ ਕਿਲੋਮੀਟਰ ਹੋਰ, ਉਹ ਆਪਾਂ ਕੱਲ੍ਹ 2, 2:30 ਜਾਂ 3 ਵਜੇ ਤੱਕ ਕਰ ਦੇਣਾ ਖਤਮ, ਕਿਉਂਕਿ ਆਪਾਂ ਜਾਣਾ ਦਿੱਲੀ। ਸੋ ਦਿੱਲੀ ਆਪਾਂ ਰੁਕਾਂਗੇ ਕੱਲ੍ਹ ਗੋਪੀ ਬਾਈ ਦੇ ਫਲੈਟ 'ਤੇ। ਸੋ ਇੱਕ ਦਿਨ ਉਸ ਤੋਂ ਬਾਅਦ ਅੱਗੇ ਆਪਾਂ ਰੁਕਾਂਗੇ ਫੇਰ ਉਹਨਾਂ ਦੇ ਫਲੈਟ 'ਤੇ। ਸੋ ਆਪਾਂ 2 ਦਿਨ ਰਵਾਂਗੇ ਦਿੱਲੀ, ਕੱਲ੍ਹ ਦਾ ਦਿਨ ਜੇ ਸ਼ਾਮ ਨੂੰ ਪਹੁੰਚਦੇ ਹਾਂ ਔਰ ਪਰਸੋਂ ਦਾ ਦਿਨ ਆਪਾਂ ਦਿੱਲੀ ਰੁਕਾਂਗੇ ਔਰ ਫਿਰ ਚੌਥ ਨੂੰ ਅਸੀਂ ਨਿਕਲ ਜਾਵਾਂਗੇ ਪੰਜਾਬ ਵੱਲ ਨੂੰ। ਸੋ ਜਿੰਨੀ ਤੁਸੀਂ ਸਪੋਰਟ ਕੀਤੀ ਆ ਇਹ ਸਫ਼ਰ ਦੇ ਵਿੱਚ ਸਾਡੀ, ਅੱਗੇ ਵੀ ਇੱਦਾਂ ਹੀ ਸਪੋਰਟ ਕਰਦੇ ਰਹੋ। ਨਵੇਂ ਨਵੇਂ ਵਲੋਗ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਪਿੰਡ ਜਾਵਾਂਗੇ, ਪਿੰਡ ਜਾ ਕੇ ਵੀ ਕੋਈ ਮਿਨੀ ਵਲੋਗ ਬਣਾਉਂਦੇ ਰਵਾਂਗੇ ਅਸੀਂ ਔਰ ਉਸ ਤੋਂ ਬਾਅਦ ਫਿਰ ਕੋਈ ਨਵੇਂ ਸਫ਼ਰ ਦਾ ਪਲਾਨ ਕਰਕੇ ਜਲਦੀ ਕਿਸੇ ਸਫ਼ਰ ਵਾਸਤੇ ਨਿਕਲਾਂਗੇ। ਟੈਂਟ ਵਗੈਰਾ ਲੱਗ ਗਿਆ ਆਪਣਾ। ਸੋ ਇਹ ਤਰਪਾਲ ਇਸ ਕਰਕੇ ਪਾਈ ਹੈ ਕਿਉਂਕਿ ਤਰੇਲ ਬਹੁਤ ਜ਼ਿਆਦਾ ਹੁੰਦੀ ਆ। ਸੋ ਟੈਂਟ ਦੇ ਅੰਦਰ ਮਾੜੀ ਮਾੜੀ ਸਿਮਦੀ ਰਹਿੰਦੀ ਹੈ ਤਰੇਲ, ਕਿਉਂਕਿ ਇੰਨਾ ਵਾਟਰਪਰੂਫ, ਇੰਨਾ ਵਧੀਆ ਟੈਂਟ ਨਹੀਂ ਆਪਣੇ ਕੋਲ। ਆਪਾਂ ਜਦੋਂ ਨੈਕਸਟ ਟਾਈਮ ਜਾਵਾਂਗੇ ਕਿਸੇ ਟੂਰ 'ਤੇ, ਫਿਰ ਆਪਾਂ ਥੋੜ੍ਹਾ ਵਧੀਆ ਲੈ ਕੇ ਜਾਵਾਂਗੇ, ਕਿਉਂਕਿ ਇਹਦੇ ਅੰਦਰ ਤਰੇਲ ਆ ਜਾਂਦੀ ਹੈ। ਸੋ ਇਸ ਕਰਕੇ ਆਪਾਂ ਇਹ ਨਾਲ ਥੋੜ੍ਹਾ ਜਿਹਾ ਤਰਪਾਲ ਦਾ ਟੁਕੜਾ ਨਾਲ ਲੈ ਕੇ ਆਏ ਸੀ ਆਪਣੇ। ਇਹ ਕਾਫੀ ਕੰਮ ਆਇਆ ਆਪਣੇ ਸਫ਼ਰ ਦੇ ਵਿੱਚ। ਸੋ ਇਸ ਕਰਕੇ ਅੱਜ ਇਹਨੂੰ ਪੂਰਾ ਢੱਕਿਆ ਸੀ। ਇਹ ਤਾਂ ਥੋੜ੍ਹੀ ਠੰਡ ਵੀ ਰੋਕੇਗਾ ਇਹ, ਕਿਉਂਕਿ ਠੰਡ ਅੱਜ ਜ਼ਿਆਦਾ ਹਰਿਆਣੇ 'ਚ ਆਪਾਂ ਆ ਚੁੱਕੇ ਹਾਂ। ਔਰ ਖਾਣਾ ਆਪਣਾ ਰੈਡੀ ਆ। ਚਾਚਾ ਰੈਡੀ ਆ ਜੀ? ਠੀਕ ਆ, ਠੀਕ ਆ। ਸੋ ਖਾਣਾ ਖਾ ਕੇ ਫਿਰ ਕਰਦੇ ਆ ਰੈਸਟ ਤੇ ਕੱਲ੍ਹ ਨੂੰ ਨਿਕਲਦੇ ਆਪਣੇ ਨਵੇਂ ਸਫ਼ਰ ਲਈ।
ਲੋ ਜੀ, ਖਾਣਾ ਵਗੈਰਾ ਖਾ ਲਿਆ ਆਪਾਂ, ਹੁਣ ਕਰਾਂਗੇ ਰੈਸਟ। ਅੱਜ ਦਾ ਸਫ਼ਰ 110 ਕਿਲੋਮੀਟਰ ਕਰਕੇ ਆਪਾਂ ਪਹੁੰਚੇ ਆ ਹਰਿਆਣੇ ਦੀ ਸਰਹੱਦ ਤੇ। ਇੱਥੋਂ ਰਾਜਸਥਾਨ ਦੀ ਜਿਹੜੀ ਸਰਹੱਦ ਦਾ ਲਾਸਟ ਜਿਹੜਾ ਪੰਪ ਆ, ਉਹ ਕੋਈ ਆਪਣਾ 200 ਕੁ ਮੀਟਰ ਤੇ ਆ। ਸੋ ਕੱਲ ਨੂੰ ਆਪਾਂ ਦਿੱਲੀ ਪਹੁੰਚ ਜਾਵਾਂਗੇ। ਦਿੱਲੀ ਆਪਾਂ ਨੂੰ ਇੱਥੋਂ ਕੋਈ 70 ਤੋਂ 75 ਕਿਲੋਮੀਟਰ ਹੋਰ ਹੈ। ਟਾਈਮ ਨਾਲ ਪਹੁੰਚ ਗਏ ਤੇ ਦਿੱਲੀ ਘੁੰਮਾਂਗੇ ਸ਼ਾਮ ਨੂੰ, ਅਗਰ ਨਹੀਂ ਪਹੁੰਚ ਸਕੇ ਤੇ ਫਿਰ ਪਰਸੋਂ ਪੂਰਾ ਦਿਨ ਆਪਣੇ ਕੋਲ ਹੈ ਦਿੱਲੀ ਘੁੰਮਣ ਨੂੰ। ਸੋ ਜਿੱਦਾਂ ਤੁਸੀਂ ਸਪੋਰਟ ਕਰਦੇ ਆ ਰਹੇ ਹੋ ਸਾਨੂੰ, ਇਦਾਂ ਹੀ ਅੱਗੇ ਸਪੋਰਟ ਕਰਦੇ ਰਹੋ। ਪਿੰਡ ਜਾ ਕੇ ਵੀ ਕੁਝ ਛੋਟੇ-ਮੋਟੇ ਮਿੰਨੀ ਵਲੌਗ ਵਗੈਰਾ ਬਣਾਵਾਂਗੇ ਆਪਾਂ, ਜਿਹੜੇ ਥੋੜੇ ਇਨਫੋਰਮੇਟਿਵ ਹੋਣਗੇ। ਸੋ ਉਸ ਤੋਂ ਬਾਅਦ ਜਲਦੀ ਆਪਣਾ ਨਵਾਂ ਸਫ਼ਰ ਉਲੀਕਾਂਗੇ ਕਿਸੇ ਨਵੇਂ ਸਟੇਟ 'ਚ, ਕਿਸੇ ਨਵੇਂ ਲੋਕਾਂ 'ਚ। ਸੋ ਬਣੇ ਰਹੋ ਸਾਡੇ ਚੈਨਲ ਦੇ ਨਾਲ ਔਰ ਸਪੋਰਟ ਕਰਦੇ ਰਹੋ। ਸੋ ਅੱਜ ਲਈ ਦਿਓ ਇਜਾਜ਼ਤ, ਮਿਲਦੇ ਹਾਂ ਕੱਲ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ।